ਜੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਭਾਰਤੀ ਜਨਤਾ ਪਾਰਟੀ, ਭਾਰਤ।
ਉਹ ਵੀ ਕਈ ਜ਼ਿਲ੍ਹਿਆਂ 'ਚ ਪਹੁੰਚ ਰਹੇ ਆ। ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਭ ਤੋਂ ਜ਼ਰੂਰੀ ਆ ਹੁਣ, ਕਿਉਂਕਿ ਘਰਾਂ ਦੀਆਂ ਰਸੋਈਆਂ ਤਬਾਹ ਹੋ ਗਈਆਂ, ਉਹਨਾਂ ਲਈ ਖਾਸ ਤੌਰ ਤੇ ਭਾਂਡੇ ਆ ਪ੍ਰੋਪਰ ਜਿਹੜੇ ਤੁਸੀਂ ਦੇਖ ਰਹੇ ਹੋ, ਬੜਾ ਚੰਗਾ ਹੈ। ਦੇਖੋ ਆ ਸਾਰੇ ਜਿਹੜੇ ਡਿਨਰ ਸੈੱਟ ਪੂਰਾ ਇਹ ਵੀ ਆਏ ਹੋਏ ਆ, ਪਏ ਆ ਭਰੇ ਪੂਰੇ ਟਰੱਕਾਂ ਦੇ ਟਰੱਕ। ਤੇ ਕੱਲ ਨੂੰ ਗੁਜਰਾਤ ਤੋਂ ਇੱਕ ਪੂਰੀ ਟ੍ਰੇਨ ਆ ਜਿਹੜੀ ਉਹ ਉਰੇ ਪਹੁੰਚ ਰਹੀ ਆ।
ਜੀ
ਉਹਦੇ ਵਿੱਚ 10 ਡੱਬੇ ਆ ਜਿਹੜੇ, 10 ਡੱਬੇ ਸਰਕਾਰ ਲਈ, Punjab ਸਰਕਾਰ ਉਹਨਾਂ ਲਈ ਸਮਾਨ ਆ, 10 ਡੱਬੇ ਜਿਹੜੇ BJP ਲਈ, ਉਹ 20 ਡੱਬੇ ਕੱਲ ਟ੍ਰੇਨ ਲੈ ਕੇ ਉਤਰੇਗੀ। ਤੇ ਆ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਆ ਦਿਖਾਓ ਵੀ ਅਲੱਗ-ਅਲੱਗ ਜਿਹੜਾ ਆ ਸਮਾਨ ਆ, ਮੱਛਰਦਾਨੀਆਂ, ਕਿਉਂਕਿ ਇਸ ਵੇਲੇ ਬੜੀ ਮੱਛਰਦਾਨੀਆਂ ਦੀ ਲੋੜ ਆ, ਕਿਉਂਕਿ ਆ ਹੁਣ ਜਦੋਂ ਪਾਣੀ ਥੱਲੇ ਜਾਣਾ ਤਾਂ ਆ ਪੂਰਾ ਪੈਕ ਕੀਤਾ ਹੋਇਆ ਤੁਸੀਂ ਲੈ ਕੇ ਆਓ ਜੀ।
ਇੱਕ ਇੱਕ ਚੀਜ਼ ਫੜ ਲਓ, ਇੱਕ ਇੱਕ ਚੀਜ਼ ਸਾਰੇ ਜਣੇ। ਰਾਸ਼ਨ ਆ, ਭਾਂਡੇ ਆ, ਕੁੱਕਰ ਆ।
ਆ ਸਾਰੇ ਮੈਂ ਦਿਖਾਉਣਾ ਚਾਹੁੰਦਾ।
ਖੋਲ ਦੇ ਪੁੱਤਰ ਜ਼ੋਰ ਨਾਲ।
ਕੋਈ ਨਹੀਂ ਬਿੱਟੂ, ਫੜਾ ਦਿਓ, ਖੋਲ ਦਿੰਦੇ ਆ।
ਨਹੀਂ, ਜ਼ਰੂਰੀ ਆ ਜੀ ਦਿਖਾਉਣਾ ਇਹ, ਐਵੇਂ ਇੱਥੇ ਕੋਈ ਨਕਲੀ ਕੰਮ ਨਹੀਂਗਾ ਇਹ।
ਇੱਕ ਛੁਰੀ ਰੱਖ ਲਓ ਕੋਲ।
ਵੀ ਕਿਸ ਤਰੀਕੇ ਨਾਲ ਸਭ ਤਰੀਕੇ ਦੇ ਜਿਹੜੇ ਭਾਂਡੇ ਆ, ਕੱਲੀ ਕੱਲੀ ਚੀਜ਼ ਸਾਰੀ ਪਹੁੰਚਣੀ ਆ ਲੋੜ ਦੀ, ਕਿਉਂਕਿ ਜਿਨ੍ਹਾਂ ਨੇ ਸੇਵਾ ਕੀਤੀ ਆ ਉਹਨਾਂ ਦਾ ਜ਼ਰੂਰ ਉਹ ਦਿਖਾਉਣ ਦੀਆਂ ਗੱਲਾਂ ਇਹ ਸਾਰੀਆਂ ਆ।
ਮੈਂ ਕਿ ਸਟੀਲ ਤੋਂ ਲੈ ਕੇ
ਭਾਂਡੇ, ਹਰ ਚੀਜ਼ ਆ ਜਿਹੜੀ ਕੱਲੀ ਕੱਲੀ ਆ ਜਿਹੜੀ ਉਹ ਇਹ ਸੇਵਾ ਭੇਜੀ ਗਈ ਆ। ਆਹ ਦੇਖੋ, ਜਿਵੇਂ ਦਿੱਲੀ ਤੋਂ ਵਰਿੰਦਰ ਸਚਦੇਵਾ ਜੀ, ਨਰੇਸ਼ ਕੁਮਾਰ ਜੀ, ਇਹ ਦਿੱਲੀ ਤੋਂ ਸੇਵਾ ਜਿਹੜੀ ਆਈ ਆ। ਆਹ ਗਰਮ ਰੱਖਣ ਲਈ ਕੈਸਰੋਲ ਜਿਹੜੇ ਨੇ ਇਹ ਆਏ ਨੇ ਬੜੇ ਵੱਡੇ। ਤੇ ਇਸ ਕਰਕੇ ਹਰ ਤਰੀਕੇ ਜਿਹੜਾ ਥੱਲੇ ਕੰਬਲ ਵਿਛਾਉਣ ਲਈ, ਉੱਤੇ ਕੰਬਲ ਵਿਛਾਉਣ ਲਈ, ਹੋਰ ਅਲੱਗ-ਅਲੱਗ ਜਿਹੜੀਆਂ ਆਈਟਮਾਂ, ਉਹ ਇਹ ਚਾਰ ਗਡਾਊਨ ਏਡੇ ਵੱਡੇ ਨੇ ਭਰੇ ਹੋਏ ਆ, ਜਿਹੜੇ ਅਸੀਂ ਅੱਜ ਤਕਰੀਬਨ 60 ਕੁ ਟਰੱਕ ਨੇ ਜਿਹੜੇ ਅੱਜ ਉਹ ਆਪਣੀ ਆਪਣੀ ਜਗ੍ਹਾ ਸਾਰੇ ਦਿਨ ਚ ਸਾਡੇ BJP ਦੀ ਲੀਡਰਸ਼ਿਪ ਜਿਹੜੀ ਜਲੰਧਰ ਦੀ ਖਾਸ ਤੌਰ ਤੇ ਡਿਊਟੀ ਲੱਗੀ ਹੋਈ ਆ ਇਹ, ਤੇ ਸਾਰੇ ਹੀ ਇਸ ਕੰਮ ਤੇ ਲੱਗੇ ਹੋਏ ਆ। ਬੜੀ ਮਤਲਬ ਔਖੀ ਘੜੀ 'ਚ ਅੱਜ Punjab ਦੇ ਨਾਲ ਸਾਰੇ ਖੜੇ ਆ। ਇਹ ਮੈਂ ਗੱਲ ਇੱਕ ਜ਼ਰੂਰ ਕਹਿਣੀ ਚਾਹੁੰਦਾ, ਇਹ ਹਮੇਸ਼ਾ ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ, ਚਾਹੇ ਆ ਹੁਣ ਆਮ ਆਦਮੀ ਪਾਰਟੀ, ਇਹਨਾਂ ਦਾ ਇੱਕੋ ਹੀ ਕੰਮ ਆ ਵੀ Punjab ਤੋਂ ਕਿਵੇਂ ਨਰਿੰਦਰ ਮੋਦੀ ਜੀ ਨੂੰ ਕਿਵੇਂ ਦੂਰ ਰੱਖੀਏ। ਉਹ ਜ਼ਹਿਰ ਹਮੇਸ਼ਾ ਇਹ ਬੀਜਦੇ ਰਹਿੰਦੇ ਆ। ਜਦੋਂ ਵੀ ਉਹਨਾਂ ਦਾ ਦਿਲ Punjab ਲਈ ਧੜਕਦਾ ਏ, ਉਹ Punjab ਲਈ ਵੱਧ ਤੋਂ ਵੱਧ ਕਰਨਾ ਚਾਹੁੰਦੇ ਆ। ਪਰ ਇਹ ਕੀ ਕਰਦੇ ਆ? ਜਿਵੇਂ ਪਹਿਲਾਂ ਆਏ ਫਿਰੋਜ਼ਪੁਰ ਚੰਨੀ ਨੇ ਮੂਹਰੇ ਪੁਲਿਸ ਲਾ ਕੇ ਰੋਕਿਆ ਵੀ ਜਾ ਨਾ ਸਕਣ, ਤੇ ਕੱਲ ਵੀ ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ, ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ। ਇਹਦਾ ਮਤਲਬ ਤੁਹਾਡੀ ਹਉਮੈ ਵੱਡੀ ਹੋ ਗਈ। ਤੁਹਾਨੂੰ ਇਹ ਨਹੀਂ ਵੀ Punjab ਨੂੰ ਕੁਝ, ਤੁਸੀਂ ਇਹ ਕਹੋ ਵੀ ਜੀ 1600 ਕਰੋੜ ਰੁਪਈਆ ਬਹੁਤ ਧੰਨਵਾਦ ਤੇ 16,000 ਕਰੋੜ ਰੁਪਈਆ ਹੋਰ ਦਿਓ। ਤੁਸੀਂ ਕਿਸ ਗੱਲ ਤੇ ਜਾਣਬੁੱਝ ਕੇ Punjabi ਦੀ, ਹਿੰਦੀ ਦੀ ਗੱਲਾਂ ਛੇੜ ਕੇ ਤਾਂ ਤੁਸੀਂ ਵੱਡੇ ਹੋ ਗਏ, Punjab ਦੇ ਲੋਕਾਂ ਨਾਲੋਂ ਤੁਸੀਂ ਵੱਡੇ ਹੋ ਗਏ। ਜਦੋਂ ਪ੍ਰਧਾਨ ਮੰਤਰੀ ਜੀ ਇੱਕ ਐਡੀ ਔਖੀ ਘੜੀ ਦੇ ਵਿੱਚ ਸਾਡੇ ਆਏ ਆ, ਆਪਾਂ ਤਾਂ ਕਿਸੇ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਉਹ ਵੀ ਜੇ ਘਰੇ ਆਏ, ਉਹ ਜਦ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਆਏ, ਤੁਸੀਂ ਬਾਹਰ ਕਲੇਸ਼ ਪਾਉਂਦੇ ਹੋ। ਜੇ ਤੁਹਾਨੂੰ ਮਾੜੀ ਜਿਹੀ ਵੀ, ਜੇ ਤੁਹਾਨੂੰ ਮਾੜਾ ਜਿਹਾ ਵੀ ਇਸ ਗੱਲ ਦਾ ਹੁੰਦਾ ਤੇ ਤੁਹਾਡਾ ਮੁੱਖ ਮੰਤਰੀ ਆ ਜਿਹੜਾ, ਉਹ ਬਿਮਾਰੀ ਆਪ ਦੀ ਕੀ ਕਰਨੀ ਆ ਜੀ Punjab ਦੇ ਲਈ? ਆਪ ਜਿੱਦਣ ਪ੍ਰਧਾਨ ਮੰਤਰੀ ਜੀ ਇੱਥੇ ਖੜੇ ਹੁੰਦੇ ਆ, ਦੂਜੇ ਦਿਨ ਛੁੱਟੀ ਲਈ ਲਈ ਹੁਣ ਉੱਥੇ ਬਿਲਕੁਲ ਆਪ ਦੇ ਫਾਈਨਾਂਸ ਮਿਨਿਸਟਰ ਨੂੰ ਆਉਣਾ ਚਾਹੀਦਾ ਸੀ, ਗੱਲ ਕਰਨੀ ਚਾਹੀਦੀ ਸੀ। ਉੱਥੇ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਨੇ ਵੀ ਆਪਣੇ ਆਮ ਆਦਮੀ ਪਾਰਟੀ ਦੇ ਤੇ ਮੰਤਰੀ ਨੇ ਮੇਨ, ਉਹਨਾਂ ਨੂੰ ਆ ਕੇ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਨੀ ਚਾਹੀਦੀ ਸੀ। ਉੱਥੇ ਬਿਲਕੁਲ ਕਿਸੇ ਮੰਤਰੀ ਐਸਾ ਨਹੀਂ ਸੀ ਜਿਹੜਾ ਕਿ ਕੋਈ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰ ਸਕੇ।
ਅੱਛਾ, ਇੱਕ
ਬਾਕੀ ਪ੍ਰੈਸ ਕਾਨਫਰੰਸ ਕਰਦੇ ਹਾਂ ਆਪਾਂ, ਮੈਂ ਕੱਲੀ ਕੱਲੀ ਕਰੂੰਗਾ।